ਜੈਪੁਰੀ ਪ੍ਰਿੰਟ ਦੇ cotton suit ਲੈ ਕੇ ਆਏ ਤੁਹਾਡੇ ਲਈ। ਛੇ ਸੌ ਪਚਾਨਵੇਂ ਵਿੱਚ ਤੁਹਾਨੂੰ ਪਲੇਨ ਸੂਟ ਉੱਪਰ ਵਰਕ ਮਿਲੂ, ਬਹੁਤ ਹੀ ਵਧੀਆ। ਇਹ ਹੈਗਾ ਆਪਣੇ ਕੋਲੇ dark lavender shade, purple shade ਵੀ ਕਹਿ ਸਕਦੇ ਹੋ ਤੁਸੀਂ। ਪ੍ਰਿੰਟ ਸਾਰੇ ਗਰਮੀਆਂ ਵਾਲੀ ਵੈਰਾਈਟੀ ਹੈ ਜੀ। ਚਾਰ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ, ਰੇਟ ਸਿਰਫ ਚਾਰ। ਪ੍ਰਿੰਟ ਮਸਲੀਨ ਕਾਟਨ ਦੇ ਸੂਟ ਆ ਗਏ ਜੀ ਆਪਣੇ ਕੋਲ, ਕਲਰ ਤੁਹਾਨੂੰ ਅਸੀਂ ਦੋ ਦਿਖਾਵਾਂਗੇ। ਹਾਂਜੀ, ਇਹ ਵੀ ਆਪਣੇ ਕੋਲ ਜਾਰਜੱਟ 'ਚ ਪ੍ਰਿੰਟ ਸੂਟ ਆ ਗਏ। ਪਿਓਰ ਸਿਮਰ ਦੇ ਸੂਟ ਲੈ ਕੇ ਆਏ ਤੁਹਾਡੇ ਲਈ ਬਰੀਕ ਬੂਟੀ 'ਚ। ਕੋਲ ਕਲਰ ਨੇ, ਡਿਜ਼ਾਈਨ ਨੇ। ਇਹ ਸੀ ਸਾਰੀ ਆਪਣੀ ਅੱਜ ਦੀ ਵੈਰਾਈਟੀ। ਸਵਾਗਤ ਹੈ ਸਾਰਿਆਂ ਦਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਅੱਜ ਅਸੀਂ ਤੁਹਾਡੇ ਲਈ ਕੱਪੜੇ ਦੀ ਵੀਡੀਓ 'ਚ ਬਹੁਤ ਸੋਹਣੀ ਵੈਰਾਈਟੀ ਲੈ ਕੇ ਆਏ ਜੀ। ਕਾਟਨ ਦੇ ਸੂਟਾਂ ਦੀ ਮੰਗ ਹੋ ਰਹੀ ਸੀ ਕਿਉਂਕਿ ਗਰਮੀਆਂ ਸ਼ੁਰੂ ਹੋ ਚੁੱਕੀਆਂ ਨੇ। ਬਹੁਤ ਹੀ ਸੋਹਣੀ ਕਾਟਨ ਦੇ ਸੂਟ ਲੈ ਕੇ ਆਏ ਤੁਹਾਡੇ ਲਈ, ਬਰੀਕ ਬੂਟੀ ਤੇ ਡਿਜ਼ਾਈਨ ਲੈ ਕੇ ਆਏ ਜੀ। ਆਲ ਓਵਰ ਸੂਟ ਦਿਖਾਵਾਂਗੇ ਤੁਹਾਨੂੰ ਅਸੀਂ, ਵਰਕ ਵਾਲੇ ਸੂਟ ਵੀ ਦਿਖਾਵਾਂਗੇ ਤੁਹਾਨੂੰ। ਆਲ ਓਵਰ ਸੂਟਾਂ ਤੋਂ ਵੀਡੀਓ ਸ਼ੁਰੂ ਕਰਾਂਗੇ ਆਪਾਂ। ਬਹੁਤ ਹੀ ਸੋਹਣੀ ਵੈਰਾਈਟੀ ਆਪਣੇ ਕੋਲੇ ਆਲ ਓਵਰ ਸੂਟ ਨੇ ਜੀ। ਪ੍ਰਿੰਟ ਪ੍ਰਿੰਟ ਸਾਰੇ ਗਰਮੀਆਂ ਵਾਲੀ ਵੈਰਾਈਟੀ ਹੈ ਜੀ। ਚਾਰ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ, ਰੇਟ ਸਿਰਫ ਚਾਰ ਸੌ ਪਚਾਨਵੇਂ, ਚਾਰ ਸੌ ਪਚਾਨਵੇਂ ਰੇਟ ਆ। ਕਾਟਨ ਦੇ ਦੁਪੱਟੇ ਨੇ ਇਸ ਤਰ੍ਹਾਂ ਦੇ। ਇਹ ਜਿਹੜਾ ਸਟੱਫ ਹੁੰਦਾ ਨੱਬੇ ਪਰਸੈਂਟ ਕਾਟਨ ਹੁੰਦੀ ਹੈ। ਵੈਸੇ ਡੇਲੀ ਪਾਉਣ ਵਾਲੇ ਬਹੁਤ ਹੀ ਵਧੀਆ ਸੂਟ ਹੁੰਦੇ ਨੇ। ਕੱਪੜਾ ਦੇਖੋ ਤੁਸੀਂ, ਬਹੁਤ ਵਧੀਆ, ਬਹੁਤ ਹੀ ਵਧੀਆ ਕੱਪੜਾ। ਚਾਰ ਸੌ ਪਚਾਨਵੇਂ ਰੇਟ ਆ ਜੀ। ਪਹਿਲਾਂ ਆਪਣੇ ਕੋਲੇ ਪੀਚ ਕਲਰ ਆ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਆ, ਜੋ ਵੀ ਤੁਹਾਨੂੰ ਪਸੰਦ ਆ। ਇਹਨਾਂ ਸੂਟਾਂ ਦੀ ਕੱਟ ਚਾਰ ਅੱਸੀ ਹੁੰਦੀ ਹੈ ਜੀ। ਸੂਟ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ। ਪ੍ਰਿੰਟ ਸੂਟ ਨੇ ਡੇਲੀ ਪਾਉਣ ਵਾਲੇ। ਇਹ ਆ ਗਿਆ ਆਪਣੇ ਕੋਲੇ ਸਕਿਨ ਕਲਰ, ਸਕਿਨ ਕਲਰ ਆ ਗਿਆ ਜੀ। ਪ੍ਰਿੰਟ ਸੂਟ ਆ, ਇਸ ਤਰ੍ਹਾਂ ਦੇ ਆਲ ਓਵਰ ਸੂਟ ਨੇ। ਕਲਰ ਸਾਰੇ ਬਹੁਤ ਵਧੀਆ ਨੇ, ਡਿਜ਼ਾਈਨ ਵੀ ਬਹੁਤ ਵਧੀਆ ਨੇ। ਪਿਓਰ ਗਰਮੀ ਵਾਲੀ ਵੈਰਾਈਟੀ ਹੈਗੀ। ਪ੍ਰਿੰਟ ਨਾਲ ਦੁਪੱਟੇ ਨੇ ਕਾਟਨ ਦੇ। ਲੈਮਨ ਕਲਰ, ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ ਤੁਸੀਂ ਸਿਲੈਕਟ ਕਰ ਸਕਦੇ ਹੋ। ਰੇਟ ਸਿਰਫ ਚਾਰ ਸੌ ਪਚਾਨਵੇਂ। ਚਾਰ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ। ਹੈ ਆਪਣੇ ਕੋਲ ਗ੍ਰੇ ਕਲਰ। ਕਲਰ ਸਾਰੀ ਬਹੁਤ ਵਧੀਆ, ਡਿਜ਼ਾਈਨ ਵੀ ਬਹੁਤ ਵਧੀਆ, ਬਾਕੀ ਕੱਪੜਾ ਵੀ ਵਧੀਆ। ਰੇਟ ਦੇ ਹਿਸਾਬ ਨਾਲ ਬਹੁਤ ਹੀ ਵਧੀਆ ਕੱਪੜਾ ਗਾ। ਕੋਈ ਵੀ ਸੀਜ਼ਨ ਸੂਜਨ ਦੀ ਕੰਪਲੇਂਟ ਨਹੀਂ ਆਉਂਦੀ ਇਸ ਵਿੱਚ। ਜੈਪੁਰੀ ਪ੍ਰਿੰਟ ਦੇ cotton suit ਲੈ ਕੇ ਆਏ ਤੁਹਾਡੇ ਲਈ। ਪਿਓਰ ਕਾਟਨ, ਪਿਓਰ ਕਾਟਨ ਦੇ ਸੂਟ ਨੇ ਜੀ। ਪਿਓਰ ਕਾਟਨ ਦੀ ਸ਼ਰਟ ਆ ਸਵਾ ਦੋ ਮੀਟਰ ਦੀ, ਸਵਾ ਦੋ ਮੀਟਰ ਦੀ ਬਾਟਮ ਹੁੰਦੀ ਹੈ। ਢਾਈ ਮੀਟਰ ਤੋਂ ਘੱਟ ਹੁੰਦੀ ਹੈ, ਸਵਾ ਦੋ ਮੀਟਰ ਤੋਂ ਜ਼ਿਆਦਾ ਹੁੰਦੀ ਹੈ। ਦੁਪੱਟੇ ਇਹਨਾਂ ਨਾਲ ਪਿਓਰ ਕਾਟਨ ਦੇ। ਰੇਟ ਸਿਰਫ ਸਾਢੇ ਪੰਜ ਸੌ, ਸਾਢੇ ਪੰਜ ਸੌ ਰੇਟ ਆ ਜੀ। ਪਿਓਰ ਕਾਟਨ ਆ, ਇਸ ਕੱਪੜੇ ਵਿੱਚ ਕੋਈ ਵੀ ਮਿਕਸ ਨਹੀਂ ਹੈਗੀ। ਇਸ ਤਰ੍ਹਾਂ ਦੇ ਖੁੱਲੇ ਡੁੱਲੇ ਦੁਪੱਟੇ ਨੇ, ਬਹੁਤ ਹੀ ਵਧੀਆ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਤੁਹਾਨੂੰ ਰੇਟ ਜਿੰਨਾ ਦੱਸਿਆ ਆਪਾਂ ਨੇ ਵੀਡੀਓ ਦੇ ਵਿੱਚ ਸਾਢੇ ਪੰਜ ਸੌ, ਸਾਢੇ ਪੰਜ ਸੌ ਹੀ ਤੁਸੀਂ ਪੇ ਕਰਨਾ ਜੀ। ਇਸ ਤਰ੍ਹਾਂ ਦੇ ਆਪਣੇ ਕੋਲੇ ਕਲਰ ਨੇ, ਇਹ ਸਾਰੇ ਡਾਰਕ ਕਲਰ ਨੇ। ਰੈੱਡ ਕਲਰ ਆ ਗਿਆ ਆਪਣੇ ਕੋਲੇ, ਇਸ ਡਿਜ਼ਾਈਨ ਵਿੱਚ ਚਾਰ ਕਲਰ ਨੇ। ਇਹ ਹੈਗਾ ਆਪਣੇ ਕੋਲੇ ਮਸਟਰਡ ਜਿਹਾ ਕਲਰ, ਜੈਪੁਰੀ ਡਿਜ਼ਾਈਨ ਬਣਿਆ ਹੋਇਆ। ਕਾਟਨ ਦੀ ਸ਼ਰਟ ਆ, ਕਾਟਨ ਦੀ ਬਾਟਮ, ਸਾਰਾ ਕਾਟਨ ਹੀ ਆ, ਸੌ ਪਰਸੈਂਟ ਕਾਟਨ ਆ ਜੀ। ਫਰੋਜੀ ਕਲਰ ਆ ਗਿਆ ਆਪਣੇ ਕੋਲੇ।
ਰੇਟ ਸਿਰਫ ਸਾਢੇ ਪੰਜ ਸੌ, ਸਾਢੇ ਪੰਜ ਸੌ ਰੇਟ ਆ ਜੀ। ਗਰਮੀ ਵਾਲੇ ਸੂਟ ਨੇ, ਬਹੁਤ ਹੀ ਵਧੀਆ, ਪਿਓਰ ਗਰਮੀ 'ਚ ਪਾਉਣ ਵਾਲੇ ਸੂਟ ਆ, ਬਹੁਤ ਹੀ ਵਧੀਆ। ਡਾਰਕ ਆਪਣੇ ਕੋਲੇ ਕਲਰ ਨੇ ਸਾਰੇ। ਇਹ ਆ ਆਪਣੇ ਕੋਲੇ ਬਲੈਕ ਕਲਰ। ਤਿੰਨ ਡਿਜ਼ਾਈਨ ਨੇ ਆਪਣੇ ਕੋਲੇ ਪਿਓਰ ਕਾਟਨ ਦੇ ਸੂਟਾਂ 'ਚ ਸਾਢੇ ਪੰਜ ਸੌ ਰੇਟ ਦੇ ਵਿੱਚ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ ਹਾਂ, ਇਹ ਵੀ ਆਪਣੇ ਕੋਲੇ ਪਿਓਰ ਕਾਟਨ 'ਚ, ਇਹ ਵੀ ਆਪਣੇ ਕੋਲੇ ਪਿਓਰ ਕਾਟਨ 'ਚ ਨੇ ਜੀ। ਸਾਰੇ ਕਲਰ ਬਹੁਤ ਵਧੀਆ ਨੇ। ਇਸ ਡਿਜ਼ਾਈਨ ਵਿੱਚ ਵੀ ਆਪਣੇ ਕੋਲੇ ਚਾਰ ਕਲਰ ਨੇ, ਚਾਰ ਕਲਰ ਨੇ ਜੀ ਇਸ ਡਿਜ਼ਾਈਨ ਵਿੱਚ। ਪਹਿਲਾਂ ਆਪਣੇ ਕੋਲੇ ਆ ਗਿਆ ਭੋਏ, ਇਹਨਾਂ ਦੀ ਸਾਰਿਆਂ ਦੀ ਗ੍ਰੇ ਰਹੂਗੀ, ਜਿਸ ਤਰ੍ਹਾਂ ਕਿ ਆਪਣੇ ਕੋਲੇ ਪੀਚ ਜਿਹਾ ਕਲਰ ਆ ਗਿਆ ਜੀ, ਭੋਏ ਗ੍ਰੇ ਰਹਿਣ ਵਾਲੀ ਹੈਗੀ। ਪ੍ਰਿੰਟ ਇਹਨਾਂ ਦੀ ਬਾਟਮ ਆ ਗਈ, ਪ੍ਰਿੰਟ ਹੀ ਸ਼ਰਟ ਆ ਗਈ, ਪ੍ਰਿੰਟ ਦੁਪੱਟਾ। ਬਾਟਮ ਦੇਖੋ ਤੁਸੀਂ ਕਿੰਨਾ ਵਧੀਆ ਡਿਜ਼ਾਈਨ ਬਣਿਆ ਹੋਇਆ। ਇਹ ਸਾਰੇ ਆਪਣੇ ਕੋਲੇ ਪਿਓਰ ਕਾਟਨ 'ਚ, ਸਿਰਫ ਰੇਟ ਸਾਢੇ ਪੰਜ ਸੌ। ਮਸਟਰਡ ਜਿਹਾ ਕਲਰ ਆ ਗਿਆ ਜੀ, ਪੱਤਿਆਂ ਦਾ ਡਿਜ਼ਾਈਨ ਬਣਿਆ ਹੋਇਆ, ਬਹੁਤ ਹੀ ਵਧੀਆ ਪਿਆਰਾ ਡਿਜ਼ਾਈਨ ਹੈਗਾ। ਸਾਰੇ ਗਰਮੀ ਵਾਲੇ ਸੂਟ ਨੇ ਆਪਣੇ ਕੋਲੇ। ਫਰੋਜੀ ਕਲਰ, ਫਰੋਜੀ ਕਲਰ ਆ। ਦੁਪੱਟੇ ਬਹੁਤ ਸੋਹਣੇ ਨੇ ਇਹਨਾਂ ਸੂਟਾਂ ਨਾਲ, ਦੁਪੱਟੇ ਬਹੁਤ ਸੋਹਣੇ ਨੇ। ਬਾਟਮ ਦਾ ਕੱਪੜਾ ਹੀ ਬਹੁਤ ਵਧੀਆ, ਸ਼ਰਟ ਦਾ ਕੱਪੜਾ ਹੀ ਬਹੁਤ ਵਧੀਆ। ਸ਼ਰਟ ਤੁਸੀਂ ਬਿਆਲੀ ਇੰਚ ਆਸਾਨੀ ਨਾਲ ਬਣਾ ਸਕਦੇ ਹੋ, ਜਿੰਨੀ ਵੀ ਹੁਣ ਤੁਹਾਨੂੰ ਅਸੀਂ ਵੈਰਾਈਟੀ ਦਿਖਾ ਰਹੇ ਹਾਂ। ਇਹ ਆ ਆਪਣੇ ਕੋਲੇ ਮਹਿੰਦੀ ਕਲਰ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆ, ਸਿਲੈਕਟ ਕਰਕੇ ਘਰ ਬੈਠੇ ਸੂਟ ਮੰਗਵਾਓ ਜੀ। ਇਹ ਸਾਰੇ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ। ਇਹ ਡਿਜ਼ਾਈਨ ਵੀ ਆਪਣੇ ਕੋਲੇ ਪਿਓਰ ਕਾਟਨ 'ਚ ਆ। ਇਹ ਸਾਰੇ ਗਰਮੀ ਵਾਲੇ ਸੂਟ ਨੇ ਜੀ। ਇਹਨਾਂ ਨਾਲ ਵੀ ਪ੍ਰਿੰਟ ਬਾਟਮ ਲੱਗੀ ਹੋਈ ਹੈਗੀ, ਪ੍ਰਿੰਟ ਹੀ ਦੁਪੱਟਾ ਲੱਗਾ ਹੈ। ਦੁਪੱਟੇ ਦਾ ਡਿਜ਼ਾਈਨ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂਗੇ। ਸੇਮ ਇਸੇ ਤਰ੍ਹਾਂ ਦੇ ਚਾਰ ਕਲਰ ਨੇ, ਚਾਰੇ ਕਲਰਾਂ ਦੇ ਵਿੱਚ ਸੇਮ ਇਹੀ ਡਿਜ਼ਾਈਨ ਹੋਊ ਜੀ। ਕਲਰ ਸਿਰਫ ਅਲੱਗ ਹੋਣਗੇ, ਡਿਜ਼ਾਈਨ ਇਹੀ ਹੋਊਗਾ। ਸਵਾ ਦੋ ਮੀਟਰ ਦੇ ਦੁਪੱਟੇ ਨੇ। ਜੋ ਤੁਹਾਨੂੰ ਸਾਢੇ ਪੰਜ ਸੌ ਵਾਲੀ ਵੈਰਾਈਟੀ ਦਿਖਾਈ ਹੈ ਨਾ, ਸਾਰਿਆਂ ਨਾਲ ਸਵਾ ਦੋ ਮੀਟਰ ਦੇ ਦੁਪੱਟੇ ਨੇ, ਸਵਾ ਦੋ ਹੀ ਸ਼ਰਟ ਆ। ਬਾਟਮ ਇਹਨਾਂ ਦੀ ਹੁੰਦੀ ਹੈ ਢਾਈ ਤੋਂ ਨੀਚੇ ਹੁੰਦੀ ਹੈ ਜੀ, ਸਵਾ ਦੋ ਤੋਂ ਉੱਪਰ, ਕਿਉਂਕਿ ਅੱਜ ਕੱਲ੍ਹ ਮੀਡੀਅਮ ਸਲਵਾਰਾਂ ਚੱਲਦੀਆਂ ਨੇ। ਪਹਿਲਾਂ ਆਪਣੇ ਕੋਲੇ ਪੀਚ ਕਲਰ ਆਏ ਆ ਕਿ ਆਪਣੇ ਕੋਲੇ ਗ੍ਰੀਨ ਕਲਰ। ਕੱਪੜਾ ਦੇਖੋ ਤੁਸੀਂ, ਬਹੁਤ ਹੀ ਵਧੀਆ, ਬਹੁਤ ਵਧੀਆ ਕੱਪੜਾ ਗਾ। ਗਰਮੀ ਵਾਲੀ ਵੈਰਾਈਟੀ ਹੈ ਜੀ, ਬਹੁਤ ਵਧੀਆ ਕੱਪੜਾ। ਡਾਰਕ ਕਲਰ ਵੀ ਨੇ, ਲਾਈਟ ਕਲਰ ਵੀ ਨੇ, ਜੋ ਵੀ ਤੁਹਾਨੂੰ ਪਸੰਦ ਆ। ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ, ਇਹ ਨੇਵੀ ਜਿਹਾ ਕਲਰ ਆ। ਦੇਖਣ ਨੂੰ ਗ੍ਰੇ ਕਲਰ ਲੱਗਦਾ, ਪਰ ਥੋੜਾ ਨੇਵੀ ਜਿਹਾ ਕਲਰ ਆ। ਕਲਰ ਬਹੁਤ ਹੀ ਪਿਆਰਾ। ਪ੍ਰਿੰਟ ਪ੍ਰਿੰਟ ਇਹਨਾਂ ਦੀ ਬਾਟਮ ਆ ਜੀ, ਪ੍ਰਿੰਟ ਹੀ ਸ਼ਰਟ ਆ, ਪ੍ਰਿੰਟ ਹੀ ਦੁਪੱਟਾ। ਇਹ ਸਾਰੇ ਗਰਮੀਆਂ ਵਾਲੇ ਸੂਟ ਨੇ ਆਪਣੇ ਕੋਲੇ, ਸਿਰਫ ਸਾਢੇ ਪੰਜ ਸੌ ਰੇਟ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ। ਇਹ ਹੈ ਆਪਣੇ ਕੋਲ ਯੈਲੋ ਕਲਰ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਵਿੱਚ। ਕਾਟਨ ਤੇ ਤੁਹਾਡੇ ਲਈ ਕਢਾਈ ਵਾਲੇ ਸੂਟ ਲੈ ਕੇ ਆਇਆ। ਜਾਮ ਕਾਟਨ ਦਾ ਕੱਪੜਾ ਜੀ, ਬਿਨਾਂ ਦੁਪੱਟੇ ਤੋਂ ਸੂਟ ਆ, ਰੇਟ ਸਿਰਫ ਛੇ ਸੌ ਪਚਾਨਵੇਂ। ਛੇ ਸੌ ਪਚਾਨਵੇਂ ਵਿੱਚ ਤੁਹਾਨੂੰ ਪਲੇਨ ਸੂਟ ਉੱਪਰ ਵਰਕ ਮਿਲੂ, ਬਹੁਤ ਹੀ ਵਧੀਆ। ਤੁਸੀਂ ਆਪਣੇ ਹਿਸਾਬ ਨਾਲ ਦੁਪੱਟਾ ਤਿਆਰ ਕਰਵਾ ਸਕਦੇ ਹੋਗੇ ਇਹਨਾਂ ਨਾਲ। ਕਲਰ ਆਪਣੇ ਕੋਲੇ ਕੋਈ ਨਹੀਂ, ਰੇਟ ਸਿਰਫ ਛੇ ਸੌ ਪਚਾਨਵੇਂ। ਕਾਟਨ 'ਚ ਸਟੱਫ ਆ ਜੀ, ਗਰਮੀ ਵਾਲੀ ਵੈਰਾਈਟੀ ਆ, ਕਾਟਨ ਦੇ ਸੂਟ ਆ। ਵਰਕ ਬਹੁਤ ਹੀ ਵਧੀਆ, ਸਾਰਾ ਥ੍ਰੈਡ ਵਰਕ, ਥ੍ਰੈਡ ਵਰਕ ਵੀ ਆ, ਜਰੀ ਵਰਕ ਵੀ ਆ। ਇਸ ਤਰ੍ਹਾਂ ਦੇ ਆਪਣੇ ਕੋਲੇ ਡਿਜ਼ਾਈਨ ਨੇ। ਪਹਿਲਾਂ ਵਾਈਟ ਕਲਰ ਆ ਗਿਆ, ਰੇਟ ਸਿਰਫ ਛੇ ਸੌ ਪਚਾਨਵੇਂ।
ਇਹ ਕਲਰ ਆ ਗਈ। ਲੈਂਥ ਤੁਸੀਂ ਇਕਤਾਲੀ ਬਿਆਲੀ ਇੰਚ ਬਣਾ ਸਕਦੇ ਹੋ, ਵੈਸੇ ਲੈਂਥ ਦਾ ਕੋਈ ਚੱਕਰ ਹੀ ਨਹੀਂ। ਉੱਪਰ ਗਲੇ ਦਾ ਡਿਜ਼ਾਈਨ ਨਹੀਂ ਬਣਿਆ ਹੋਇਆ ਹੈਗਾ। ਇਹ ਸਾਰਾ ਆਪਣੇ ਕੋਲੇ ਥ੍ਰੈਡ ਵਰਕ ਵੀ ਹੈ, ਜਰੀ ਵਰਕ ਵੀ ਹੈ। ਘੇਰਾ ਤੁਸੀਂ ਪੱਚੀ ਛੱਬੀ ਇੰਚ ਆਸਾਨੀ ਨਾਲ ਬਣਾ ਸਕਦੇ ਹੋ। ਇਹ ਹੈਗਾ ਆਪਣੇ ਕੋਲੇ ਪਰਪਲ ਜਿਹਾ ਕਲਰ, ਵਾਈਨ ਸ਼ੇਡ, ਬਹੁਤ ਹੀ ਵਧੀਆ। ਗ੍ਰੇ ਕਲਰ ਆ ਗਿਆ। ਇਹ ਸਾਰੇ ਆਪਣੇ ਕੋਲੇ ਬਿਨਾਂ ਦੁਪੱਟੇ ਤੋਂ ਸੂਟ ਨੇ ਜੀ, ਕਾਟਨ 'ਚ, ਜਾਮ ਕਾਟਨ 'ਚ ਸੂਟ ਆ। ਥ੍ਰੈਡ ਵਰਕ, ਜਰੀ ਵਰਕ ਕਰਿਆ ਹੋਇਆ ਇਹਨਾਂ ਸੂਟਾਂ ਉੱਪਰ। ਮਸਲੀਨ ਸਿਲਕ 'ਚ ਆ ਗਿਆ ਜੀ ਆਪਣੇ ਕੋਲੇ ਪਹੁੰਚੇ ਵਰਕ ਵਾਲੇ ਸੂਟ। ਸੋਲੋ ਕਲਰ ਆ, ਮਹਿੰਦੀ ਕਲਰ ਬਹੁਤ ਪਿਆਰਾ, ਨਾਲ ਇਹਨਾਂ ਦੇ ਸੀ ਗ੍ਰੀਨ ਜੀ ਬਾਟਮ ਲੱਗੀ ਹੋਈ ਹੈਗੀ। ਇਹ ਸਾਰਾ ਮੂਰੀ ਤੇ ਵਰਕ ਮਿਲੂ ਤੁਹਾਨੂੰ, ਮੂਰੀ ਤੇ ਵਰਕ ਮਿਲੂ ਤੁਹਾਨੂੰ, ਸ਼ਰਟ ਉੱਪਰ ਵੀ ਵਰਕ ਮਿਲੂਗਾ। ਇਸ ਤਰ੍ਹਾਂ ਦੇ ਮੂਰੀ ਦਾ ਡਿਜ਼ਾਈਨ ਬਣਿਆ ਹੋਇਆ। ਤਿੰਨ ਮੀਟਰ ਦੀ ਬਾਟਮ ਹੁੰਦੀ ਹੈ, ਢਾਈ ਮੀਟਰ ਦੀ ਸ਼ਰਟ ਹੁੰਦੀ ਹੈ, ਸਵਾ ਦੋ ਮੀਟਰ ਦਾ ਦੁਪੱਟਾ ਮਸਲੀਨ ਦੇ। ਰੇਟ ਹੈਗਾ ਸੱਤ ਸੌ ਪਚਾਨਵੇਂ। ਸੋਲੋ ਕਲਰ ਆ ਜੀ ਆਪਣੇ ਕੋਲੇ। ਲੈਂਥ ਤੁਸੀਂ ਬਿਆਲੀ ਤਰਤਾਲੀ ਇੰਚ ਬਣਾ ਸਕਦੇ ਹੋ ਕਮੀਜ਼ ਦੀ। ਮਹਿੰਦੀ ਕਲਰ 'ਚ ਆਪਣੇ ਕੋਲੇ ਪ੍ਰਿੰਟ ਮਸਲੀਨ ਕਾਟਨ ਦੇ ਸੂਟ ਆ ਗਏ ਜੀ ਆਪਣੇ ਕੋਲ। ਕਲਰ ਤੁਹਾਨੂੰ ਅਸੀਂ ਦੋ ਦਿਖਾਵਾਂਗੇ, ਪਿੰਕ ਤੇ ਪੀਚ ਕਲਰ ਨੇ ਆਪਣੇ ਕੋਲੇ, ਦੋ ਕਲਰ ਨੇ। ਪੰਜ ਮੀਟਰ ਦੀ ਸੂਟ ਦੀ ਕੱਟ ਹੈ, ਢਾਈ ਮੀਟਰ ਦੇ ਦੁਪੱਟੇ ਨੇ ਇਹਨਾਂ ਸੂਟਾਂ ਨਾਲ। ਸਾਢੇ ਅੱਠ ਸੌ ਰੇਟ। ਪ੍ਰਿੰਟ ਸੂਟ ਆ ਜੀ, ਢਾਈ ਮੀਟਰ ਦਾ ਦੁਪੱਟਾ ਲੱਗਿਆ ਹੋਇਆ, ਪੰਜ ਮੀਟਰ ਸੂਟ ਦੀ ਕੱਟ ਆ ਗਈ। ਪ੍ਰਿੰਟ ਸੂਟ ਆ, ਰੇਟ ਸਾਢੇ ਅੱਠ ਸੌ। ਦੋ ਕਲਰ ਨੇ। ਪਹਿਲਾਂ ਆਪਣੇ ਕੋਲੇ ਪਿੰਕ ਕਲਰ। ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ। ਆਪਣੇ ਕੋਲੇ ਗਰਮੀਆਂ ਵਾਲੀ ਵੈਰਾਈਟੀ ਆ, ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ, ਗਰਮੀਆਂ ਵਾਲੀ ਵੈਰਾਈਟੀ ਹੈ ਜੀ। ਪੀਚ ਕਲਰ ਆ ਗਿਆ। ਦੁਪੱਟੇ ਦੇਖੋ ਤੁਸੀਂ ਇਹਨਾਂ ਨਾਲ ਕਿੰਨੇ ਖੁੱਲੇ ਡੁੱਲੇ ਨੇ, ਬਹੁਤ ਹੀ ਡਬਲ ਦੁਪੱਟੇ ਨੇ। ਪੰਜ ਮੀਟਰ ਦੀ ਸੂਟ ਦੀ ਕੱਟ ਹੈ, ਢਾਈ ਮੀਟਰ ਦੇ ਦੁਪੱਟੇ ਨੇ, ਸਾਢੇ ਅੱਠ ਸੌ ਰੇਟ। ਗਰਲ ਸੂਟ ਲੈ ਕੇ ਆਏ ਤੁਹਾਡੇ ਲਈ ਬਹੁਤ ਹੀ ਵਧੀਆ ਪ੍ਰਿੰਟ ਪ੍ਰਿੰਟ ਸੂਟ ਨੇ ਜੀ। ਜੋਰਜੱਟ 'ਚ ਕੱਪੜਾ ਗਾ, ਨਾਲ ਕੋਟੇ ਡੋਰੀਏ ਦੇ ਦੁਪੱਟੇ ਨੇ। ਦੁਪੱਟੇ ਉੱਪਰ ਦੋ ਸਾਈਡਾਂ ਤੇ ਤੁਹਾਨੂੰ ਇਸ ਤਰ੍ਹਾਂ ਦਾ ਡਿਜ਼ਾਈਨ ਮਿਲੂ, ਨੈਟ ਉੱਪਰ ਵਰਕ ਮਿਲੂਗਾ ਤੁਹਾਨੂੰ ਦੁਪੱਟੇ ਉੱਪਰ, ਸੇਮ ਉਸੇ ਤਰ੍ਹਾਂ ਦੀ ਤੁਹਾਨੂੰ ਸੂਟ ਦੇ ਘੇਰੇ ਉੱਪਰ ਮਿਲੂਗਾ। ਆਲ ਓਵਰ ਸੂਟ ਆ ਜੀ, ਸਵਾ ਦੋ ਮੀਟਰ ਦੇ ਦੁਪੱਟੇ ਨੇ, ਚਾਰ ਅੱਸੀ ਸੂਟ ਦੀ ਕੱਟ ਹੈਗੀ। ਲਾਈਨਿੰਗ ਲਾ ਕੇ ਸੂਟ ਤਿਆਰ ਹੋਣਗੇ। ਦੁਪੱਟੇ ਇਹਨਾਂ ਨਾਲ ਬਹੁਤ ਹੀ ਵਧੀਆ ਨੇ, ਖੁੱਲੇ ਡੁੱਲੇ ਦੁਪੱਟੇ ਨੇ, ਬਹੁਤ ਵਧੀਆ। ਪਹਿਲਾਂ ਗਾਜਰੀ ਜਿਹਾ ਕਲਰ ਆ ਗਿਆ ਜੀ। ਕਈ ਕਲਰ ਦਿਖਾਵਾਂਗੇ, ਡਿਜ਼ਾਈਨ ਵੀ ਤੁਹਾਨੂੰ ਅਲੱਗ-ਅਲੱਗ ਦਿਖਾਵਾਂਗੇ। ਇਹ ਹੈਗਾ ਆਪਣੇ ਕੋਲੇ dark lavender shade, purple shade ਵੀ ਕਹਿ ਸਕਦੇ ਹੋ ਤੁਸੀਂ, ਡਾਰਕ ਲਵੈਂਡਰ ਦੀ ਸ਼ੇਡ ਆ ਗਈ। ਕਲਰ ਦੇਖੋ ਤੁਸੀਂ, ਬਹੁਤ ਵਧੀਆ ਕਲਰ ਵੀ ਵਧੀਆ ਨੇ, ਡਿਜ਼ਾਈਨ ਵੀ ਬਹੁਤ ਵਧੀਆ, ਕੱਪੜਾ ਵੀ ਵਧੀਆ। ਰੇਟ ਸਿਰਫ ਸਾਢੇ ਸੱਤ ਸੌ, ਸਾਢੇ ਸੱਤ ਸੌ ਰੇਟ ਆ ਜੀ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਪੈਰਟ ਕਲਰ ਆ ਗਿਆ ਆਪਣੇ ਕੋਲੇ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਇਸ ਤਰ੍ਹਾਂ ਦੇ ਆਪਣੇ ਕੋਲੇ ਡਿਜ਼ਾਈਨ ਨੇ। ਗ੍ਰੀਨ ਕਲਰ ਆ ਗਿਆ ਜੀ। ਸਾਰੇ ਕਲਰ ਬਹੁਤ ਪਿਆਰੇ ਨੇ, ਕਲਰ ਵੀ ਬਹੁਤ ਪਿਆਰੇ ਨੇ, ਕੱਪੜਾ ਵੀ ਬਹੁਤ ਵਧੀਆ, ਬਾਕੀ ਵਰਕ ਵੀ ਬਹੁਤ ਸਫਾਈ ਨਾਲ ਹੋਇਆ। ਸਾਰਾ ਥ੍ਰੈਡ ਵਰਕ ਮਿਲੂ ਜੀ ਇਹਨਾਂ ਸੂਟਾਂ ਉੱਪਰ ਤੁਹਾਨੂੰ।
ਇਹ ਹੈਗਾ ਆਪਣੇ ਕੋਲ dark green colour, dark green colour ਆ ਜੀ। ਕਲਰ ਬਹੁਤ ਵਧੀਆ ਹੈਗਾ, ਕਲਰ ਸਾਰੇ ਕਲਰ ਬਹੁਤ ਵਧੀਆ ਨੇ, ਬਹੁਤ ਹੀ ਪਿਆਰੇ ਕਲਰ ਨੇ। ਰੇਟ ਸਿਰਫ ਸਾਢੇ ਸੱਤ ਸੌ, ਸਾਢੇ ਸੱਤ ਸੌ ਰੇਟ ਆ ਜੀ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਇੱਕ ਇਹ ਡਿਜ਼ਾਈਨ ਆਪਣੇ ਕੋਲੇ, ਅਲੱਗ-ਅਲੱਗ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ। ਯੈਲੋ ਕਲਰ ਆ ਗਿਆ ਜੀ, ਯੈਲੋ ਕਲਰ ਆ ਗਿਆ। ਇਸ ਦੀ ਕੱਟ ਹੈਗੀ ਸਾਢੇ ਤਿੰਨ ਮੀਟਰ, ਸਾਢੇ ਤਿੰਨ ਮੀਟਰ ਦੀ ਕੱਟ ਆ, ਡੇਢ ਮੀਟਰ ਦਾ ਪਣਾ ਜੀ, ਜੋ ਤੁਹਾਨੂੰ ਅਸੀਂ ਹੁਣ ਸੂਟ ਦਿਖਾ ਰਹੇ ਹਾਂਗੇ। ਜੋਰਜੱਟ 'ਚ ਕੱਪੜਾ, ਸਾਰੇ ਸੂਟ ਲਾਈਨਿੰਗ ਲਾ ਕੇ ਤਿਆਰ ਹੋਣਗੇ। ਸਾਢੇ ਸੱਤ ਸੌ ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਵਰਕ ਤੁਹਾਨੂੰ ਸਾਰੇ ਸੂਟਾਂ ਉੱਪਰ ਵੀ ਮਿਲੂਗਾ, ਦੁਪੱਟੇ ਉੱਪਰ ਵੀ। ਵਾਈਟ ਕਲਰ ਆ ਗਿਆ ਜੀ। ਕਲਰ ਸਾਰੇ ਬਹੁਤ ਪਿਆਰੇ ਨੇ, ਕਲਰ ਵੀ ਬਹੁਤ ਪਿਆਰੇ ਨੇ, ਕੱਪੜਾ ਵੀ ਬਹੁਤ ਵਧੀਆ, ਰੇਟ ਵੀ ਜਾਇਜ਼ ਆ ਆਪਣਾ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਗ੍ਰੀਨ ਜਿਹਾ ਕਲਰ ਆ ਗਿਆ। ਕਲਰ ਦੇਖੋ ਤੁਸੀਂ ਕਿੰਨੇ ਵਧੀਆ ਨੇ, ਸਾਰੇ ਨਵੇਂ ਕਲਰ ਨੇ, ਨਵੇਂ ਡਿਜ਼ਾਈਨ ਨੇ। ਰੇਟ ਸਿਰਫ ਸਾਢੇ ਸੱਤ ਸੌ। ਜੋਰਜੱਟ ਦੀ ਵੈਰਾਈਟੀ ਹੈ ਜੀ। ਜੋਰਜੱਟ ਸਦਾ ਬਹਾਰ ਹੁੰਦੀ ਆ, ਗਰਮੀ ਸਰਦੀ ਆਪਾਂ ਕਦੋਂ ਵੀ ਪਾਈਏ, ਆਉਣ ਜਾਣ 'ਚ ਕਿਤੇ ਵੀ ਪਾ ਸਕਦੇ ਹੋ। ਇਸ ਤਰ੍ਹਾਂ ਦੀ ਵੈਰਾਈਟੀ ਹੁੰਦੀ ਹੈ, ਕਿਉਂਕਿ ਹਲਕੇ ਜਿਹੇ ਸੂਟ ਹੁੰਦੇ ਨੇ, ਬਹੁਤ ਹੀ ਵਧੀਆ ਇਹ ਜੋਰਜੱਟ ਦੇ। ਸਾਢੇ ਸੱਤ ਸੌ ਰੇਟ ਹੈ ਜੀ। ਸਕਾਈ ਜਿਹੇ ਕਲਰ ਆ ਗਏ ਦੋਨੇ ਆਪਣੇ ਕੋਲੇ। ਤੁਸੀਂ ਘੇਰੇ ਦਾ ਧਿਆਨ ਰੱਖਣਾ, ਜੋ ਵਰਕ ਆ, ਵਰਕ ਦਾ ਚੇਂਜ ਆ, ਤੁਹਾਨੂੰ ਕਲਰ ਦਿਖਾ ਰਹੇ ਹਾਂਗੇ। ਪਹਿਲਾਂ ਥੋੜਾ ਲਾਈਟ ਕਲਰ ਸੀ, ਇਹ ਥੋੜਾ ਡਾਰਕ ਕਲਰ ਆ ਜੀ। ਇਹ ਸਾਰੇ ਆਪਣੇ ਕੋਲੇ ਜੋਰਜੱਟ ਦੇ ਸੂਟ ਆ, ਸਾਢੇ ਸੱਤ ਸੌ ਰੇਟ। ਹਾਂਜੀ, ਇਹ ਵੀ ਆਪਣੇ ਕੋਲੇ ਜੋਰਜੱਟ 'ਚ ਪ੍ਰਿੰਟ ਸੂਟ ਆ ਗਏ। ਪ੍ਰਿੰਟ ਮੈਚਿੰਗ ਸੂਟ ਆ, ਢਾਈ ਮੀਟਰ ਦੀ ਸ਼ਰਟ ਆ, ਢਾਈ ਮੀਟਰ ਦੀ ਬਾਟਮ। ਬਾਟਮ ਪਲੇਨ ਲੱਗੀ ਹੈ ਜਿਸ ਤਰ੍ਹਾਂ ਕਿ ਇਸ ਨਾਲ ਪੀਚ ਕਲਰ ਦੀ ਬਾਟਮ ਲੱਗੀ ਹੈ। ਸਾਰਾ ਪ੍ਰਿੰਟ ਮੂਰੀ ਦੇ ਉੱਪਰ ਆਊਗਾ, ਮੂਰੀ ਦੇ ਉੱਪਰ ਪ੍ਰਿੰਟ ਆਊ ਜੀ, ਨਾਲ ਪ੍ਰਿੰਟ ਹੀ ਦੁਪੱਟਾ। ਸਾਢੇ ਅੱਠ ਸੌ ਰੇਟ। ਆਪਣੇ ਕੋਲੇ ਤਿੰਨ ਕਲਰ ਨੇ ਇਸ ਡਿਜ਼ਾਈਨ ਵਿੱਚ, ਸਾਢੇ ਅੱਠ ਸੌ ਰੇਟ ਆ ਜੀ। ਪਹਿਲਾਂ ਆਪਣੇ ਕੋਲੇ ਪੀਚ ਕਲਰ, ਇਹ ਹੋ ਗਏ ਦੁਪੱਟੇ ਇਹਨਾਂ ਨਾਲ। ਬਲੈਕ ਕਲਰ ਆ ਜੀ। ਕਲਰ ਸਾਰੇ ਬਹੁਤ ਪਿਆਰੇ ਨੇ। ਪ੍ਰਿੰਟ ਬਲੈਕ ਕਲਰ ਆ, ਸਾਢੇ ਅੱਠ ਸੌ ਰੇਟ ਆ। ਜੋਰਜੱਟ ਦੇ ਸੂਟ ਨੇ ਜੀ। ਪੋਈ ਇਹਨਾਂ ਦੀ ਸਾਰਿਆਂ ਦੀ ਬਲੈਕ ਰਹਿਣ ਵਾਲੀ ਹੈਗੀ। ਇਹ ਆਪਣੇ ਕੋਲੇ ਆ ਗਿਆ ਲੈਮਨ ਕਲਰ, ਪਲੇਨ ਹੋ ਗਈ ਬਾਟਮ, ਪ੍ਰਿੰਟ ਸ਼ਰਟ, ਪ੍ਰਿੰਟ ਦੁਪੱਟਾ, ਸਾਢੇ ਅੱਠ ਸੌ ਰੇਟ ਹੈ ਜੀ। ਇਹ ਹੈਗਾ ਪਿੰਕ ਕਲਰ। ਸਾਰੇ ਕਲਰ ਬਹੁਤ ਪਿਆਰੇ ਨੇ, ਕਲਰ ਵੀ ਬਹੁਤ ਪਿਆਰੇ ਨੇ, ਡਿਜ਼ਾਈਨ ਵੀ ਬਹੁਤ ਵਧੀਆ। ਇਹਨਾਂ ਨਾਲ ਪਿੰਕ ਬਾਟਮ ਲੱਗੀ ਹੋਈ ਹੈ। ਮੂਰੀ ਤੇ ਸਾਰਿਆਂ ਦੇ ਤੁਹਾਨੂੰ ਪ੍ਰਿੰਟ ਮਿਲੂ ਜੀ। ਕਢਾਈ ਵਾਲੇ ਜੋਰਜੱਟ ਦੇ ਸੂਟ ਲੈ ਕੇ ਆਏ ਤੁਹਾਡੇ ਲਈ ਜੀ। ਵਰਕ ਵਾਲੇ, ਵਰਕ ਵਾਲੇ ਸੂਟ ਨੇ, ਪਲੇਨ ਦੁਪੱਟਾ, ਇਹਨਾਂ ਨਾਲ ਲੈਸ ਲੱਗੀ ਹੋਈ ਹੈ ਫੋਰ ਸਾਈਡ। ਢਾਈ ਮੀਟਰ ਦਾ ਦੁਪੱਟਾ ਹੈਗਾ, ਪੰਜ ਮੀਟਰ ਦੀ ਸੂਟ ਦੀ ਕੱਟ ਹੈਗੀ। ਵਰਕ ਥ੍ਰੈਡ ਵਰਕ ਕਰਿਆ ਹੈ। ਵਰਕ ਤੁਹਾਨੂੰ ਮਿਲੂਗਾ, ਗਲੇ ਉੱਪਰ ਵਰਕ ਮਿਲੂ ਜੀ। ਵੀ ਸ਼ੇਪ ਗਲਾ ਬਣਿਆ ਹੈ, ਗਲੇ ਉੱਪਰ ਵਰਕ ਮਿਲੂਗਾ। ਸਾਈਡ ਤੇ ਤੁਹਾਨੂੰ ਮੂਹਰੇ ਉੱਪਰ ਵੀ ਵਰਕ ਮਿਲੂਗਾ, ਮੂਹਰੇ ਉੱਪਰ ਵੀ ਵਰਕ ਮਿਲੂ, ਬਾਜੂ ਉੱਪਰ ਵੀ ਤੁਹਾਨੂੰ ਇਸ ਤਰ੍ਹਾਂ ਦਾ ਸੇਮ ਵਰਕ ਮਿਲੂਗਾ। ਇਹ ਸਾਰਾ ਥ੍ਰੈਡ ਵਰਕ ਕਰਿਆ, ਸਾਢੇ ਗਿਆਰਾਂ ਸੌ ਰੇਟ। ਆਪਣੇ ਕੋਲੇ ਸੋਲੋ ਕਲਰ ਆ ਜੀ। ਕਲਰ ਬਹੁਤ ਪਿਆਰੇ ਨੇ। ਜੋਰਜੱਟ ਦਾ ਸੂਟ ਆ, ਲਾਈਨਿੰਗ ਲਾ ਕੇ ਸੂਟ ਤਿਆਰ ਹੋਊ, ਬਹੁਤ ਹੀ ਵਧੀਆ ਫੈਂਸੀ।
ਵਾਈਨ ਜਿਹਾ ਕਲਰ ਆ, ਕਲਰ ਬਹੁਤ ਪਿਆਰਾ, ਢਾਈ ਮੀਟਰ ਦਾ ਦੁਪੱਟਾ, ਪੰਜ ਮੀਟਰ ਦੀ ਸੂਟ ਦੀ ਕੱਟ, ਸਾਢੇ ਗਿਆਰਾਂ ਸੌ ਰੇਟ। ਪਿਓਰ ਸਿਮਰ ਦੇ ਸੂਟ ਲੈ ਕੇ ਆਏ ਤੁਹਾਡੇ ਲਈ ਬਰੀਕ ਬੂਟੀ 'ਚ, ਆਲ ਓਵਰ ਸੂਟ ਆ, ਸਾਢੇ ਤਿੰਨ ਮੀਟਰ ਸੂਟ ਦੀ ਕੱਟ ਆ, ਨਾਲ ਪਿਓਰ ਮਸਲੀਨ ਦੇ ਦੁਪੱਟੇ ਆ। ਇਸ ਤਰ੍ਹਾਂ ਦੇ ਪਿਓਰ ਮਸਲੀਨ ਦੇ ਦੁਪੱਟੇ ਨੇ ਜੀ, ਢਾਈ ਮੀਟਰ ਦੇ ਸਾਢੇ ਤਿੰਨ ਮੀਟਰ ਦੀ ਸੂਟ ਦੀ ਕੱਟ ਆ, ਡੇਢ ਮੀਟਰ ਪਣਾਗਾ ਸੂਟ ਦਾ, ਸਾਢੇ ਚੌਦਾਂ ਸੌ ਰੇਟ, ਸਾਢੇ ਚੌਦਾਂ ਸੌ ਰੇਟ ਆ ਜੀ। ਚਾਰ ਕਲਰ ਨੇ। ਪਹਿਲਾਂ ਆਪਣੇ ਕੋਲੇ ਗ੍ਰੇ ਕਲਰ ਆ ਗਿਆ, ਬਹੁਤ ਹੀ ਪਿਆਰਾ, ਬਹੁਤ ਹੀ ਪਿਆਰੇ ਸੂਟ ਨੇ ਜੀ, ਪਿਓਰ ਸਿਮਰ ਦੇ ਸੂਟ ਆ, ਲਾਈਨਿੰਗ ਲਾ ਕੇ ਸੂਟ ਤਿਆਰ ਹੋਊਗਾ। ਕੱਪੜਾ ਦੇਖੋ ਤੁਸੀਂ ਕਿੰਨਾ ਵਧੀਆ, ਬਹੁਤ ਹੀ ਵਧੀਆ ਕੱਪੜਾ ਜੀ, ਸਾਢੇ ਚੌਦਾਂ ਸੌ ਰੇਟ ਆ, ਆਲ ਓਵਰ ਸੂਟ ਆ, ਪਿਓਰ ਮਸਲੀਨ ਦੇ ਦੁਪੱਟੇ ਲੱਗੇ ਹੋਏ ਨੇ ਨਾਲ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਇਹ ਹੈਗਾ ਆਪਣੇ ਕੋਲੇ ਬਰਾਊਨ ਕਲਰ। ਚਾਰ ਕਲਰ ਨੇ, ਕਲਰ ਸਾਰੇ ਬਹੁਤ ਪਿਆਰੇ ਨੇ, ਡਾਰਕ ਕਲਰ ਨੇ ਜੀ, ਬਰੀਕ ਬੂਟੀ ਦਾ ਡਿਜ਼ਾਈਨ ਬਣਿਆ ਹੋਇਆ, ਪਿਓਰ ਮਸਲੀਨ ਦੇ ਦੁਪੱਟੇ ਨੇ, ਸਾਢੇ ਚੌਦਾਂ ਸੌ ਰੇਟ। ਇਹ ਸੂਟ ਲਾਈਨਿੰਗ ਲਾ ਕੇ ਤਿਆਰ ਹੋਣਗੇ। ਇਹ ਹੈਗਾ ਆਪਣੇ ਕੋਲੇ ਪਰਪਲ ਕਲਰ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ ਜੀ, ਸੂਟ ਮੰਗਵਾ ਸਕਦੇ ਹੋ। ਆਪਣਾ ਆਨਲਾਈਨ ਕੰਮ ਆ, ਤੁਸੀਂ ਕਿਸੇ ਕਿਤੇ ਵੀ ਸੂਟ ਮੰਗਵਾ ਸਕਦੇ ਹੋ, ਕੋਈ ਵੀ ਜਗ੍ਹਾ ਤੇ। ਇਸ ਤਰ੍ਹਾਂ ਦੇ ਆਪਣੇ ਕੋਲੇ ਡਿਜ਼ਾਈਨ ਨੇ ਜੀ। ਗ੍ਰੀਨ ਕਲਰ ਆ ਗਿਆ ਜੀ। ਇਹ ਸਾਰੇ ਕਲਰ ਡਿਜ਼ਾਈਨ ਨੇ ਇਸ ਵਿੱਚ, ਇਸ ਕੱਪੜੇ ਵਿੱਚ। ਪਿਓਰ ਸਿਮਰ ਦੇ ਵਿੱਚ ਸੂਟ ਨੇ ਜੀ, ਪਿਓਰ ਮਸਲੀਨ ਦੇ ਦੁਪੱਟੇ ਆ, ਸਾਢੇ ਚੌਦਾਂ ਸੌ ਰੇਟ। ਫੁਲਕਾਰੀ ਸੂਟ ਲੈ ਕੇ ਆਏ ਤੁਹਾਡੇ ਲਈ, ਬਹੁਤ ਵਧੀਆ, ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਜੀ। ਸਿਮਰ ਤੇ ਤਿਆਰ ਕਰੇ ਹੋਏ ਨੇ ਫੁਲਕਾਰੀ ਦੇ ਸੂਟ, ਲਾਈਨਿੰਗ ਲਾ ਕੇ ਸੂਟ ਤਿਆਰ ਹੋ ਜੇ। ਇਹ ਸਾਰਾ ਫੁਲਕਾਰੀ ਦਾ ਡਿਜ਼ਾਈਨ ਬਣਿਆ ਹੈ। ਲੈਂਥ ਤੁਸੀਂ ਬਿਆਲੀ ਇੰਚ ਆਸਾਨੀ ਨਾਲ ਬਣਾ ਸਕਦੇ ਹੋ ਜੀ। ਤੁਹਾਨੂੰ ਫਰੰਟ ਤੇ ਵਰਕ ਮਿਲੂਗਾ, ਸਾਰਾ ਥ੍ਰੈਡ ਵਰਕ ਹੈ ਜੀ, ਸਾਰਾ ਥ੍ਰੈਡ ਵਰਕ ਹੈ ਇਹਨਾਂ ਸੂਟਾਂ ਉੱਪਰ। ਸਾਈਡ ਤੇ ਤੁਹਾਨੂੰ ਪੌਂਚੇ ਦਾ ਵਰਕ ਮਿਲੂਗਾ, ਸਾਈਡ ਤੇ ਪੌਂਚੇ ਦਾ ਵਰਕ ਹੈ ਜੀ। ਇਹ ਆ ਗਿਆ ਆਪਣੇ ਕੋਲੇ ਬਾਜੂ ਦਾ ਵਰਕ, ਇਹ ਸਾਰਾ ਥ੍ਰੈਡ ਵਰਕ ਕਰਿਆ ਹੈ। ਨਾਲ ਇਹਨਾਂ ਦੇ ਢਾਈ ਮੀਟਰ ਦੇ ਫੁੱਲ ਪਿਓਰ ਦੇ ਦੁਪੱਟੇ ਨੇ, ਪਿਓਰ ਦੇ ਦੁਪੱਟੇ ਨੇ ਜੀ ਇਹਨਾਂ ਸੂਟਾਂ ਨਾਲ। ਰੇਟ ਬਾਈ ਸੌ, ਬਾਈ ਸੌ ਰੇਟ ਆ ਜੀ ਇਹਨਾਂ ਸੂਟਾਂ ਦਾ। ਫੈਂਸੀ ਸੂਟ ਆ, ਪਾਰਟੀ ਵੇਅਰ ਸੂਟ ਨੇ, ਬਹੁਤ ਹੀ ਵਧੀਆ ਵੈਰਾਈਟੀ ਆ, ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ। ਪਹਿਲਾਂ ਆਪਣੇ ਕੋਲੇ ਵਾਈਨ ਸ਼ੇਡ ਜੀ ਆ ਗਈ, ਕਲਰ ਸਾਰੇ ਡਾਰਕ ਨੇ, ਡਾਰਕ ਕਲਰ ਨੇ, ਕਲਰ ਵੀ ਬਹੁਤ ਵਧੀਆ, ਡਿਜ਼ਾਈਨ ਵੀ ਬਹੁਤ ਵਧੀਆ, ਬਾਈ ਸੌ ਰੇਟ ਆ ਜੀ ਇਹਨਾਂ ਸੂਟਾਂ ਦਾ। ਇਹ ਹੈਗਾ ਆਪਣੇ ਕੋਲੇ ਮਹਿਰੂਨ ਕਲਰ, ਢਾਈ ਮੀਟਰ ਦੇ ਦੁਪੱਟੇ ਨੇ, ਪੰਜ ਮੀਟਰ ਦੀ ਸੂਟ ਦੀ ਕੱਟ ਆ। ਵਰਕ ਤੁਹਾਨੂੰ ਸਾਰੇ ਜਗ੍ਹਾ ਮਿਲੂਗਾ, ਫਰੰਟ ਉੱਪਰ ਵੀ ਤੁਹਾਨੂੰ ਵਰਕ ਮਿਲੂਗਾ, ਸਾਈਡ ਤੇ ਮੂਹਰੀ ਦਾ ਵਰਕ ਮਿਲੂਗਾ, ਉਸ ਤੋਂ ਬਾਅਦ ਬਾਜੂ ਵਰਕ। ਇਸ ਤਰ੍ਹਾਂ ਦੇ ਆਪਣੇ ਕੋਲੇ ਡਿਜ਼ਾਈਨ ਨੇ ਸਾਰੇ। ਮਹਿਰੂਨ ਕਲਰ ਆ ਗਿਆ ਜੀ, ਸਾਰੇ ਫੈਂਸੀ ਸੂਟ ਆ, ਪਾਰਟੀ ਵੇਅਰ ਸੂਟ ਆ। ਇਹ ਹੈਗਾ ਆਪਣੇ ਕੋਲੇ ਨੇਵੀ ਕਲਰ, ਕਲਰ ਸਾਰੇ ਬਹੁਤ ਵਧੀਆ ਨੇ।
ਰੋਇਲ ਬਲੂ ਕਲਰ ਆ ਗਿਆ ਜੀ। ਕਲਰ ਬਹੁਤ ਵਧੀਆ ਨੇ ਸਾਰੇ, ਫੁੱਲ ਪਿਓਰ ਦੇ ਦੁਪੱਟੇ ਨੇ, ਢਾਈ ਮੀਟਰ ਦੇ ਦੁਪੱਟਿਆਂ ਦੇ ਫੋਰ ਸਾਈਡ ਤੁਹਾਨੂੰ ਲੈਸ ਮਿਲੂਗੀ। ਸੂਟ ਉੱਪਰ ਤੁਹਾਨੂੰ ਵਰਕ ਮਿਲੂ ਬਹੁਤ ਵਧੀਆ। ਸਾਰੇ ਸੂਟਾਂ ਉੱਪਰ ਹੀ ਤੁਹਾਨੂੰ ਮੂਰੀ ਵਰਕ ਵੀ ਮਿਲੂ, ਬਾਜੂ ਵਰਕ ਵੀ ਮਿਲੂ, ਫਰੰਟ ਵਰਕ ਵੀ ਮਿਲੂ। ਯੈਲੋ ਕਲਰ ਆ ਗਿਆ, ਡਾਰਕ ਯੈਲੋ ਕਲਰ, ਨਾਲ ਇਸ ਤਰ੍ਹਾਂ ਦੀ ਲੈਸ ਲੱਗੀ ਹੋਈ ਹੈ ਮਲਟੀ ਕਲਰ ਦੀ। ਬਾਈ ਸੌ ਰੇਟ ਹੈ ਇਹਨਾਂ ਸੂਟਾਂ ਦਾ। ਸਿਮਰ ਤੇ ਤਿਆਰ ਕਰੇ ਗਏ ਨੇ ਸਾਰੇ ਸੂਟ ਇਹ। ਬਹੁਤ ਹੀ ਵਧੀਆ ਵੈਰਾਈਟੀ ਹੈਗਾ ਆਪਣੇ ਕੋਲੇ। ਰੈੱਡ ਕਲਰ, ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆ ਤੁਸੀਂ ਸਿਲੈਕਟ ਕਰ ਸਕਦੇ ਹੋ ਜੀ। ਇਸ ਤਰ੍ਹਾਂ ਦੇ ਆਪਣੇ ਕੋਲੇ ਕਲਰ ਨੇ, ਡਿਜ਼ਾਈਨ ਨੇ। ਇਹ ਸੀ ਸਾਰੀ ਆਪਣੀ ਅੱਜ ਦੀ ਵੈਰਾਈਟੀ। ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਆਪਣੀ ਅੱਜ ਦੀ ਵੈਰਾਈਟੀ ਕਿਸ ਤਰ੍ਹਾਂ ਦੀ ਲੱਗੀ। ਧੰਨਵਾਦ ਜੀ।